ਸਤਿ ਸ੍ਰੀ ਅਕਾਲ ਦੋਸਤੋ, ਮੇਰੇ ਚਾਚਾ ਜੀ ਮਿਲੇ ਜਰਾਵਾਂ ਵਾਲੇ। ਸਤਿ ਸ੍ਰੀ ਅਕਾਲ ਜੀ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਹੋ?
ਠੀਕ ਹੈ।
ਤੇ ਬਹੁਤ ਸਮਾਂ ਮੇਰੇ ਡੈਡੀ ਜੀ ਨਾਲ ਇਹ ਇਕੱਠੇ ਰਹੇ ਨੇ, ਅੱਜ ਵੀ ਯਾਰੀ ਦੋਸਤੀ ਉਸ ਤਰ੍ਹਾਂ ਹੀ ਕਾਇਮ ਹੈਗੀ।
ਹਾਂਜੀ, ਹਾਂ ਨਾਲ ਆ ਜੀ।
ਤੇ ਮੈਂ ਅੱਜ ਦੇ ਜਵਾਕਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਕੋਈ ਯਾਰੀ ਦੋਸਤੀ ਦੀ ਮਿਸਾਲ ਆ ਤਾਂ ਆਹ ਬੰਦੇ ਖੜ੍ਹੇ ਜੀ।
ਹਾਂ, ਨਿਵਾਸ ਨਾਲ ਨਿਭਾਓ, ਨਿਵਾਸ ਨਾਲ ਨਿਭਾਓ। ਹਾਂ।
ਵੀ ਜੇ ਕਿਸੇ ਨਾਲ ਲਾਈ ਹੈ ਤਾਂ ਤੋੜ ਨਿਭਾਓ, ਜਿੱਥੇ ਸਾਡੀ ਲੱਗੀ ਹੈ ਤਾਂ ਲੱਗੀ ਰਹਿਣ ਦੇ।
ਹਾਂ, ਨੋਨ ਤੋੜ ਨਿਭਾਓ। ਹਾਂ, ਜਿੱਥੇ ਲੱਗੀ ਰਹਿੰਦੇ।
ਅਤੇ ਇਹਨਾਂ ਦਾ ਮੇਰੇ ਡੈਡੀ ਜੀ ਨਾਲ ਬਹੁਤ ਪਿਆਰ ਹੈ, ਬਹੁਤ ਇੱਕ ਦਿਨ ਰਾਤ ਇੱਕ ਦੂਜੇ ਦਾ ਬਹੁਤ ਮੋਹ ਕਰਦੇ ਹੈ।
ਦਿਨ ਰਾਤ ਇੱਕ ਹੈ।
ਦੂਜਾ ਦਿਨ ਤਾਂ ਪੈਂਦਾ ਨਹੀਂ ਨਾ ਮਿਲ ਕੇ ਆਉਣਾ ਨਾ,
ਨਾ, ਦੂਜਾ ਤਾਂ ਕਿੱਥੇ, ਤੂੰ ਹੱਥ ਨਹੀਂ ਜਾਣਾ ਭਾਈ ਦਸ ਮਿੰਟ।
ਮਿਲ ਕੇ ਜ਼ਰੂਰ ਆਉਣਾ ਚਾਹੇ ਦਸ ਮਿੰਟ ਜਾਵੇ।
ਦਸ ਮਿੰਟ ਹੀ ਲੱਗਣੇ ਪੈਣੇ। ਹਾਂ, ਨਾ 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 ਤੇ ਬਸ।
ਹੂੰ ਨਹੀਂ ਆਉਂਦੀ ਰੋਟੀ ਹਾਜ਼ਮੇ ਕਰਨ ਹੀ ਜਾਂਦਾ, ਕੋਲੇ ਜਾ ਕੇ ਐਂ ਬਹਿ ਜੂਗਾ ਜਿਵੇਂ ਐਂ ਜਿਵੇਂ।
ਬਸ ਕੋਈ ਘਰਾਂ ਵਰਗੇ ਸਾਨੂੰ ਅਸੀਂ ਨੇ ਜੋ ਕੁਛ ਭਾਵੇਂ ਉਹਨੇ ਅੱਗੇ ਸਾਡੇ ਅੱਗੇ ਧਰਤਾ, ਮੈਂ ਮੇਰੇ ਘਰੇ ਆਇਆ, ਮੇਰੇ ਅੱਗੇ ਧਰਤਾ, ਰੁੱਖਾ ਮਿੱਸਾ ਜੋ ਕੁਛ ਹੈ।
ਹਾਂ ਹਾਂ, ਨਖਰੇ ਨਹੀਂ ਹੈਗੇ ਇੱਕ ਦੂਜੇ ਦੀ।
ਨਾ, ਸਾਡੇ ਕੋਲ ਉਹ ਨਹੀਂ ਗੱਲਾਂ ਹੈਗੀਆਂ ਕਬੀਲਦਾਰੀ ਦੀਆਂ ਗੱਲਾਂ ਕਰਨੀਆਂ।
ਅੱਜ ਕੱਲ੍ਹ ਤਾਂ ਅਗਲਾ ਉੱਥੋਂ ਉੱਠਦਾ ਉੱਥੇ ਬੁਰਾਈ, ਉੱਥੋਂ ਉੱਠਦਾ ਉਹਦੀ ਬੁਰਾਈ।
ਹੂੰ। ਨਾ ਜੀ ਨਾ।
ਪਰ ਜੇ ਕੋਈ ਯਾਰੀ ਦੀ ਮਿਸਾਲ ਹੈ ਤਾਂ ਜਰਾਵਾਂ ਵਾਲਾ ਮੇਰਾ ਚਾਚਾ ਬਹੁਤ ਟਾਈਮ ਇਕੱਠਾ ਮੇਰੇ ਡੈਡੀ ਜੀ ਨਾਲ ਇਹਨਾਂ ਨੇ ਬਿਤਾਇਆ ਹੈਗਾ।
ਹਾਂ,
ਚਾਚਾ, ਕੋਈ ਜੋ ਥੋੜ੍ਹਾ ਐਕਸੀਡੈਂਟ ਹੋਇਆ ਸੀਗਾ ਟਰੱਕ ਨਾਲ, ਉਹ ਮਾੜੀ ਗੱਲ ਦੱਸ ਇੱਕ।
ਹਾਂਜੀ। ਉਹ ਤਾਂ ਤੂੜੀ ਲੈਣ ਗਏ ਸੀ ਪੁੱਤ।
ਹੂੰ।
ਤੂੜੀ ਜੋ ਲੈ ਕੇ ਗਏ, ਜਦੋਂ ਇੱਥੋਂ ਐਕਸੀਡੈਂਟ ਹੋ ਗਿਆ, ਉਹਨੇ ਸ਼ਰਾਬ ਪੀਤੀ ਹੋਈ ਸੀ ਡਰਾਈਵਰ ਨੇ।
ਹੂੰ।
ਉਹ ਸਾਡੇ ਟਰੈਕਟਰ ਦੇ ਵਿੱਚ ਐਕਸੀਡੈਂਟ ਸਾਈਡ ਮਾਰਿਆ ਉਹਨੇ, ਸਾਈਡ ਮਾਰੀ।
ਸਾਈਡ ਮਾਰੀ।
ਸਾਈਡ ਮਾਰਨ ਕਰਕੇ ਸਾਡਾ ਟਰੈਕਟਰ ਦਾ ਬਹੁਤ ਨੁਕਸਾਨ ਕਰਿਆ। ਮੇਰਾ ਯਾਨੀ ਕਿ ਬਚ ਮਹਾਰਾਜ ਨੇ ਬਚਾ ਰੱਖਤਾ ਦੋਵਾਂ ਨੂੰ।
ਠੀਕ ਹੈ ਜੀ।
ਸਾਡੇ ਕੋਲ ਕੁਛ ਨਹੀਂ ਸੀਗਾ। ਗੱਲ ਕਿ ਮਾਲਕ ਨੇ ਬ ਇੱਕ ਬੰਦਾ ਆਇਆ ਬਾਹਰੋਂ ਪਟਿਆਲੇ ਸਾਈਡ ਦਾ ਬੂਟਿਆਂ ਵਾਲਾ, ਉਹ ਗੱਡੀ ਤੈਨੂੰ ਲੱਦ ਕੇ ਲੈ ਕੇ ਗਿਆ, ਉਹਨੇ ਜਾ ਕੇ ਦਾਖਲ ਕਰਵਾਤੇ। ਫਿਰ ਮੁੜ ਕੇ ਜੇ ਸੰਗਤ ਕੋਲ ਇਕੱਠੀ ਹੋ ਗਈ, ਮਹਾਰਾਜ ਦੀ ਦੇਣ ਹੋ ਗਈ।
ਹਾਂ, ਜਿਸਕੋ ਰਾਖੇ ਸਾਈਆਂ ਮਾਰ ਸਕੇ ਨਾ।
ਉਹ ਮਾਰ ਸਕੇ ਨਾ ਕੋਈ।
ਇਹ ਗੱਲ ਇਹਨਾਂ ਨੇ ਦੇਖੀ ਹੋਈ ਹੈ ਨੇੜਿਓਂ ਬਹੁਤ ਜ਼ਿਆਦਾ ਇੱਕ।